ਮੇਰਾ ਨਾਮ ਕਾਬਲ ਸਿੰਘ, ਬਾਪ ਦਾ ਨਾਮ ਸਰਦਾਰ ਜੋਗਿੰਦਰ ਸਿੰਘ, ਪਿੰਡ ਕਲੇਰ, ਨੀਅਰ ਰਾਮ ਤੀਰਥ, ਬਲਾਕ ਚੋਗਾਂਵਾਂ, ਜ਼ਿਲਾ ਅੰਮ੍ਰਿਤਸਰ ਜੀ। ਇਹ ਬਾਰਾਂ ਕੁ ਸਾਲ ਤੋਂ ਜੀ ਮੈਂ ਸ਼ੁਰੂ ਕੀਤਾ। ਸਰਕਾਰਾਂ ਦਾ ਸਹਿਯੋਗ ਤੇ ਨਹੀਂ ਸੀ ਉਦੋਂ ਕੋਈ ਹੈਗਾ, ਪਰ ਮੈਨੂੰ ਆਪ ਨੂੰ ਅਲਰਜੀ ਸੀ, ਸਾਡੇ ਘਰੇ ਧੂੰਆਂ ਜਾਂਦਾ ਸੀਗਾ, ਉਹਦੇ ਕਰਕੇ ਮੈਂ ਬੰਦ ਕੀਤੀ ਵੀ ਇਹਨੂੰ ਪਰਾਲੀ ਨੂੰ ਅੱਗ ਨਹੀਂ ਲਾਇਆ ਕਰਨੀ ਜੀ। ਤਾਂ ਅਸੀਂ ਉਦੋਂ ਤੋਂ ਹੀ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਤੇ ਪਰ ਫਿਰ ਵੀ ਜਦੋਂ ਛ- ਚਾਰ ਚੁਫੇਰਿਓਂ ਅੱਗ ਆਉਂਦੀ ਸੀ, ਸਾਡੀ ਪੈਲੀ ਦੇ ਵਿੱਚ ਅੱਗ ਆ ਜਾਂਦੀ ਸੀ। ਤੇ ਮੈਂ ਫਿਰ ਇਵੇਂ ਕੀਤਾ ਕਿ ਜਦੋਂ ਕਣਕ ਵੱਢ ਲੈਂਦੇ ਸੀ, ਤੂੜੀ ਬਣਾ ਲੈਂਦੇ ਸੀ ਜਾਂ ਪਰਾਲੀ ਕੰਪੈਨ ਦੀ ਜਿਹੜੀ ਵੱਢ ਲੈਂਦੇ ਸੀਗੇ, ਤੇ ਮੈਂ ਉਦੋਂ ਆਪਣੀ ਪੈਲੀ ਦੇ ਘੇਰੇ ਘੇਰੇ ਤਵੀਆਂ ਦੇ ਫੇਰੇ ਲਾ ਦਿੰਦਾ ਸੀ ਗੁਆਂਢੀਆਂ ਦੀ ਪੈਲੀ ਦੇ ਵਿੱਚ ਵੀ ਮੇਰੇ ਅੱਗ ਨਾ ਆਵੇ। ਤੇ ਇਸ ਤਰ੍ਹਾਂ ਮੈਂ ਬਚਾਅ ਕਰਦਾ ਰਿਹਾ ਜੀ। ਮੈਨੂੰ ਕੋਈ ਉਪਰਾਲਾ ਕਰਨਾ ਪਿਆ, ਭਾਵੇਂ ਇਹਨੂੰ ਨਾੜ ਨੂੰ ਜਿਹੜੇ ਨੂੰ ਉਹਨੂੰ ਬਾਹਰ ਸੁੱਟਣਾ ਪਵੇ, ਭਾਵੇਂ ਕਿਸ ਤਰ੍ਹਾਂ ਵੀ ਕਰਨਾ ਪਵੇ, ਜਾਂ ਕਿਸੇ ਭਰਾਵਾਂ ਨੂੰ, ਗੁੱਜਰਾਂ ਨੂੰ, ਦੂਜਿਆਂ ਤੀਜਿਆਂ ਨੂੰ ਚੁਕਾ ਦਿੰਦਾ ਰਿਹਾ, ਅੱਗ ਨਹੀਂ ਲਾ ਰਿਹਾ। ਤੇ ਇਸ ਤਰ੍ਹਾਂ ਹੀ ਕਣਕ ਬੀਜਦਾ ਤੇ ਮੇਰੀ ਪੈਲੀ 'ਚ ਵੀ ਬਹੁਤ ਤਾਕਤ ਆ ਗਈ ਹੈ ਜੀ ਹੁਣ ਤੱਕ। ਤੇ ਮੈਂ ਗੁਆਂਢੀਆਂ ਨੂੰ ਪ੍ਰੇਰਨਾ ਕਰਦਾ, ਆ ਜਿਹੜਾ ਖੇਤ 'ਚ ਖਲੋਤੇ ਆ, ਆਹ ਗਵਾ- ਲਾਗ ਦਾ ਖੇਤ ਜਿਹੜਾ ਇਹ ਮੇਰੇ ਗੁਆਂਢੀਆਂ ਦਾ, ਉਹਨਾਂ ਵੀ ਮੇਰੀ ਗੱਲ ਮੰਨ ਲਈ ਆ। ਉਹ ਕਹਿੰਦੇ ਵੀ ਅਸੀਂ ਵੀ ਨਹੀਂ ਅੱਗ ਲਾਇਆ ਕਰਾਂਗੇ। ਇਸ ਤਰ੍ਹਾਂ ਕਰਕੇ ਅਸੀਂ ਬਹੁਤ ਚਿਰ ਤੋਂ ਬਾਰਾਂ ਸਾਲ ਤੋਂ ਅੱਗ ਨਹੀਂ ਲਾ ਰਹੇ ਜੀ। ਤੇ ਮੈਂ ਤੇ ਹਰ ਕਿਸਾਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਨਾ ਅੱਗ ਲਾਉਣੀ ਬੰਦ ਕਰੋ। ਪਹਿਲਾਂ ਸਰਕਾਰਾਂ ਦੇ ਸਹਿਯੋਗ ਸਾਨੂੰ ਘੱਟ ਮਿਲਦੇ ਸੀਗੇ, ਇਸ ਸਾਲ ਤੇ ਬਹੁਤ ਸੰਦ ਸਰਕਾਰਾਂ ਨੇ ਦੇ ਦਿੱਤੇ ਆ, ਤੇ ਹੁਣ ਤੇ ਸਾਨੂੰ ਚਾਹੀਦਾ ਹੀ ਨਹੀਂ ਆ ਵੀ ਆਪਾਂ ਅੱਗ ਲਾਈਏ। ਇੱਕ ਤੇ ਪਹਿਲਾਂ ਦੀ ਪਹਿਲੀ ਗੱਲ ਵੀ ਅੱਗ ਲਾਉਣੇ ਆ, ਪਹਿਲਾਂ ਸਾਨੂੰ ਆਪ ਨੂੰ ਧੂੰਆਂ ਪਊ, ਫਿਰ ਸਾਡੇ ਪਰਿਵਾਰ ਨੂੰ ਪਊ, ਫਿਰ ਪਿੰਡ ਨੂੰ ਪਊ, ਫਿਰ ਸਾਰਾ ਪੰਜਾਬ, ਫਿਰ ਦਿੱਲੀ ਵਾਲੇ ਵੀ ਰੌਲਾ ਪਾਈ ਜਾਂਦੇ ਆ ਵੀ ਤੁਹਾਡਾ ਧੂੰਆਂ ਆਉਂਦਾ। ਤੇ ਆਪਾਂ ਤੇ ਸਾਰੇ ਭਰਾਵਾਂ ਅੱਗੇ ਬੇਨਤੀ ਕਰਦੇ ਆ ਵੀ ਅੱਗਾਂ ਲਾਉਣੀਆਂ ਬਿਲਕੁਲ ਖਤਮ ਕਰੀਏ। ਸਰਕਾਰ ਵੀ ਸਹਿਯੋਗ ਦੇਣ ਲੱਗ ਗਈ ਆ, ਜਦੋਂ ਕਿ ਮੈਂ ਤੇ ਸਰਕਾਰ ਦਾ ਸਹਿਯੋਗ ਹਾਲੇ ਤੱਕ ਤੇ ਨਹੀਂ ਲਿਆ, ਪਰ ਮੈਂ ਆਸ ਜ਼ਰੂਰ ਰ- ਰੱਖ ਲਈ ਆ ਵੀ ਮੈਨੂੰ ਵੀ ਸਹਿਯੋਗ ਦਊ। ਇਹ ਜਿਹੜੀ ਪਿੱਛੇ ਪਰਾਲੀ ਦੀ ਤੂੜੀ ਬਣ ਰਹੀ ਆ, ਇਹ ਇੱਕ ਰੀਪਰ ਜਿਹੜਾ ਕਣਕ ਦੀ ਤੂੜੀ, ਨਾੜ ਦੀ ਤੂੜੀ ਬਣਾਉਣਾ ਰੀਪਰ ਆ, ਅਸੀਂ ਉਹਦੇ ਨਾਲ ਹੀ ਭਰਾ ਰਹੇ ਆ। ਅਸੀਂ ਤਿੰਨ ਧਿਰਾਂ ਮਿਲੇ ਹਿਸਾਬ ਨਾਲ ਮੈਂ ਤੇ ਰੀਪਰ ਜੇ ਜਿਹੜਾ ਬੁੱਥੇ ਆ ਉਹਨਾਂ ਨੂੰ ਆਪਣਾ ਪੱਖਾ ਫੇਰ ਕੇ ਸਾਰੇ ਕੱਟ ਦਿੱਤੇ ਆ। ਰੀਪਰ ਵਾਲੇ ਨੂੰ ਲੈ ਜਾਂਦਾ, ਉਹ ਥੋੜੇ ਪੈਸੇ ਲਊਗਾ, ਤੇ ਤੂੜੀ ਮੇਰੇ ਹੋਰ ਸੱਜਣ ਜਿਹੜੇ ਆ ਉਹ ਉਹ ਮਤਲਬ ਕਿਸੇ ਦੇ ਘਰੇ ਜਾਣੀ ਆ। ਇਸ ਤਰ੍ਹਾਂ ਕਰਕੇ ਅਸੀਂ ਮੇਨ ਜਿਹੜਾ ਸਾਡਾ ਵਾ ਉਹ ਹੈ ਵੀ ਅਸੀਂ ਜੇ ਅੱਗ ਨਹੀਂ ਲਾਉਣੀ ਤੇ ਆਪਾਂ ਇਸ ਤਰ੍ਹਾਂ ਹੀ ਪੈਲੀ ਵਾਹ ਕੇ ਬੀਜਣੀ ਆ ਜੀ। ਮਤਲਬ ਬੁੱਥੇ ਕੱਟਣ ਵਾਲਾ, ਉਹਨੂੰ ਕੋਈ ਪੱਖਾ ਕਹਿ ਜਾਂਦਾ ਵਾ, ਕੋਈ ਰੀਪਰ ਕਹਿ ਜਾਂਦਾ ਵਾ, ਅਲੱਗ-ਅਲੱਗ ਨਾਮ ਆ। ਤੇ ਉਹ ਸਾਨੂੰ ਕਿਰਾਏ ਤੇ ਮਿਲ ਜਾਂਦਾ, ਦੋ ਸੌ ਕੁ ਰੁਪਈਆ ਇੱਕ ਘੰਟੇ ਦਾ ਲੈਂਦਾ ਉਹ ਜੀ। ਤੇ ਇੱਕ ਘੰਟੇ ਦੇ ਦੋ ਕਿੱਲੇ ਉਹ ਘੱਟੋ ਘੱਟ ਉਹ ਬੁੱਥੇ ਵੱਢ ਦਿੰਦਾ, ਤੇ ਜਿਹੜਾ ਆਪਣਾ ਕੰਪੈਨ ਦਾ ਢੇਰੀ ਲੱਗੀ ਆ ਫੂਸ ਦੀ, ਉਹ ਸਾਰਾ ਖਿਲਾਰ ਦਿੰਦਾ ਜੀ। ਜੇ ਬਹੁਤ ਭਾਰਾ ਹੋਵੇ, ਬਹੁਤ ਗਿੱਲਾ ਹੋਵੇ, ਤੇ ਉਹ ਦੁਬਾਰਾ ਇੱਕ ਵਾਰੀ ਫੇਰ ਉਹਨੂੰ ਫੇਰਨਾ ਪੈਂਦਾ ਦੋ ਚਾਰ ਦਿਨ ਬਾਅਦ, ਤੇ ਜੇ ਹਲਕਾ ਹੋਵੇ ਤੇ ਫਿਰ ਇੱਕੇ ਰੇ ਫੇਰੇ ਤੂੜੀ ਬਣ ਜਾਂਦੀ ਹੈ ਜੀ। ਇਹ ਮਸ਼ੀਨ ਮੇਰੀ ਨਹੀਂ ਹੈ ਜੀ, ਇਹ ਮਸ਼ੀਨ ਤੇ ਜਿਸ ਤਰ੍ਹਾਂ ਆਮ ਲੋਕਾਂ ਨੇ ਰੀਪਰ ਬਣਾਏ ਨੇ ਘਰਾਂ ਦੇ ਵਿੱਚ ਵੀ ਉਹ ਕਿਰਾਇਆ ਕਿਰਾਏ ਦਾ ਕੰਮ ਕਰਦੇ ਆ, ਇਹ ਕਿਰਾਏ ਦਾ ਕੰਮ ਕਰ ਰਿਹਾ ਜੀ। ਤੇ ਜਿੰਨੇ ਇਹ ਤੂੜੀ ਖੜਨੀ ਹੈ, ਇਹ ਕਿਰਾਇਆ ਉਹਨੇ ਦੇਣਾ, ਮੇਰਾ ਕੋਈ ਪੈਸਾ ਨਹੀਂ ਲੱਗਣਾ ਜੀ। ਮੇਰੀ ਤੇ ਫ੍ਰੀ ਪੈਲੀ ਖਾਲੀ ਹੋਣ ਡਈ ਹੈ ਜੀ। ਇਹ ਇੱਕ ਟਰਾਲੀ ਦਾ ਲੈਂਦੇ ਆ ਜੀ ਬਾਰਾਂ ਤੇਰਾਂ ਸੌ ਰੁਪਇਆ ਲੈਂਦੇ ਆ ਜੀ। ਜੇ ਤੇ ਮੈਂ ਆਪ ਤੂੜੀ ਰੱਖਣੀ ਫਿਰ ਮੇਰਾ ਮੈਨੂੰ ਪੰਦਰਾਂ ਸੌ ਚੌਦਾਂ ਸੌ ਦੇ ਵਿੱਚ ਪੈਣਾ ਏ ਟਰਾਲੀ ਤੂੜੀ ਦੀ, ਤੇ ਜੇ ਕਿਸੇ ਨੇ ਲੈ ਜਾਣੀ ਤੇ ਉਹ ਖਰਚਾ ਤੇ ਫਿਰ ਜਿਹੜਾ ਕਿਰਾਇਆ ਵਾ ਉਹ ਤੇ ਉਹਨੇ ਦੇ ਦੇ ਦੇਣਾ ਜਿਹਨੇ ਲੈ ਜਾਣੀ ਹੈ ਜੀ। ਇਹ ਤੇ ਹੁਣ ਆਮ ਪ੍ਰਚਲਿਤ ਹੋ ਜਾਣਾ ਜੀ, ਜਿਵੇਂ ਕਣਕ ਦੀ ਆਪਣਾ ਨਾੜ ਦੀ ਤੂੜੀ ਬਣਦੀ ਹੈ ਨਾ, ਇਹ ਅਗਲੇ ਸਾਲ ਤੇ ਲੋਕਾਂ ਨੇ ਸਾਨੂੰ ਪੈਸੇ ਦੇਣੇ ਆ ਵੀ ਤੁਸੀਂ ਸਾਨੂੰ ਨਾੜ ਸਾਨੂੰ ਦੇ ਦਿਓ। ਕੁਛ ਬੰਦਿਆਂ ਨੇ ਐਰਕਾ ਮੈਨੂੰ ਤੇਲ ਦੇ ਪੈਸੇ ਦਿੱਤੇ ਵੀ ਆ ਵੀ ਤੁਸੀਂ ਕਟਰ ਫੇਰ ਦਿਓ ਤੇ ਸਾਡੇ ਕੋਲ ਤੇਲ ਲੈ ਲਓ ਤੇ ਅਸੀਂ ਤੁਹਾਡੇ ਤੂੜੀ ਬਣਾ ਕੇ ਲੈ ਜਾਂਦੇ ਆ। ਇਹ ਤੇ ਬਹੁਤ ਇਹ ਤਾਂ ਸਾਡੀ ਸਮਝ ਦੀ ਗੱਲ ਆ ਜੀ, ਜ਼ਿਮੀਂਦਾਰ ਨੂੰ ਜਾਗਰੂਕਤਾ ਹੋਣਾ ਪਊਗਾ। ਤੇ ਇਹ ਪਰਾਲੀ ਸਾਂਭਣਾ ਕੋਈ ਵੱਡੀ ਸਮੱਸਿਆ ਨਹੀਂ, ਜਿਹੜਾ ਕਿ ਪਿੱਛੇ ਬਹੁਤ ਜ਼ਿਆਦੀ ਵੱਡੀ ਸਮੱਸਿਆ ਰੌਲੇ ਪਏ, ਸਰਕਾਰਾਂ ਨੇ ਪਰਚੇ ਕੀਤੇ, ਕੁਛ ਕੀਤਾ, ਕਿਸਾਨ ਯੂਨੀਅਨ ਵਾਲਿਆਂ ਨੇ, ਮੈਂ ਵੀ ਕਿਸਾਨ ਯੂ ਮੈਂ ਵੀ ਕਿਸਾਨ ਆ, ਧਰਨੇ ਵੀ ਲਾਏ, ਗੱਲ ਵੀ ਜਾਇਜ਼ ਸੀ, ਹੱਲ ਨਹੀਂ ਲੱਭਦਾ ਕੋਈ। ਹੁਣ ਸਰਕਾਰਾਂ ਵੀ ਮਸ਼ੀਨਾਂ ਬਹੁਤ ਦੇ ਦਿੱਤੀਆਂ, ਹੱਲ ਲੱਭ ਗਏ। ਇਹ ਤੇ ਜਿਹੜੇ ਸਮੱਸਿਆ ਵਾ ਇੱਕ ਦੋ ਸਾਲ ਦੇ ਵਿੱਚ ਪਰਾਲੀ ਵਾਲੀ ਸਮੱਸਿਆ ਬਿਲਕੁਲ ਖਤਮ ਹੋ ਜਾਣੀ ਹੈ ਜੀ। ਵੇਖੋ ਜੀ, ਤੂੜੀ ਤਾਂ ਬਣਾ ਰਹੇ ਪਹਿਲੇ ਸਾਲ, ਸੰਯੋਗ ਜਿਹੜਾ ਲੋਕਾਂ ਦਾ ਮਿਲਿਆ, ਮੈਨੂੰ ਆਖਾ ਤੇਲ ਦੇ ਪੈਸੇ ਮਿਲੇ, ਇਹ ਤੇ ਪਹਿਲੀ ਵਾਰ ਆ। ਪਰ ਜਿਹੜੀ ਤੂੜੀ ਲੋਕਾਂ ਨੂੰ ਪਰਾਲੀ ਚੁਕਾ ਦੇਣੀ, ਉਹ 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 ਕਈਆਂ ਸਾਲਾਂ ਤੋਂ ਚੱਲਦਾ ਆ ਰਿਹਾ। ਵੇਖੋ ਜੀ, ਨੌ ਏਕੜ ਜ਼ਮੀਨ ਹੈ ਮੇਰੀ ਆਪਣੀ ਆ, ਕੁੱਲ ਤੇਈ ਮਤਲਬ ਵੇਖ ਲਓ ਬਾਈ ਤੇਈ ਏਕੜ ਦੀ ਖੇਤੀ ਮੈਂ ਕਰਦਾ ਜੀ। ਇਹ ਇਹਦੀ ਵੀ ਗਾੜੀ ਬੁਕਿੰਗ ਚੱਲਣ ਡਈ ਆ ਜੀ, ਅੱਜ ਮੈਂ ਤੇਰੇ ਆਊਂਗਾ ਭਲਕੇ ਆਊਂ, ਹੋਰ ਵੀ ਸਾਡੇ ਇੱਕ ਦੋ ਚੱਲਣ ਡਈ ਆ। ਬਸ ਇਹ ਕਾਰਡ ਕੱਢਣ ਦੀ ਗੱਲ ਸੀ, ਇੱਕ ਵਾਰੀ ਕਾਰਡ ਕੱਢਤੀ ਆ ਤੇ ਚੱਲੀ ਜਾਣੀ ਆ ਜੀ। ਹੁਣ ਵੇਖੋ ਹਰ ਵਾਰੀ ਹਰ ਲੋਕਾਂ ਦੀ ਇਹ ਤਾਂ ਮਸ਼ੀਨਾਂ ਪਹਿਲਾਂ ਹੀ ਘਰ ਪਈਆਂ ਸਾਡੇ ਜ਼ਿਮੀਂਦਾਰਾਂ ਦੇ ਘਰ, ਆਮ ਮਸ਼ੀਨਾਂ ਇੱਕ ਪਿੰਡ ਦੇ ਵਿੱਚ ਅੱਠ ਅੱਠ ਦਸ ਦਸ ਇਹਦੇ ਵੈਸੇ ਹੀ ਹੈਗੀਆਂ, ਜਿਹੜੇ ਸਰਕਾਰ ਦੇ ਸੰਯੋਗ ਤੋਂ ਬਗੈਰ ਇਹ ਸਾਡੇ ਕੋਲ ਇਹ ਉਪਰਾਲਾ ਹੈਗਾ। ਬਾਕੀ ਸਰਕਾਰ ਕੋਈ ਗੱਠਾਂ ਬਣਾਉਣ ਵਾਸਤੇ ਮਸ਼ੀਨ ਦਿੰਦੀ ਆ, ਕੋਈ ਕੋਈ ਹੈਪੀ ਸੀਡਰ ਦੇ ਰਹੀ ਆ, ਸੁਪਰ ਸੀਡਰ ਦੇ ਰਹੀ ਆ, ਸਬਸਿਡੀਆਂ ਦੇ ਰਹੀ ਆ। ਮੈਂ ਸਮਝਦਾ ਵੀ ਇਹ ਜਿਹੜਾ ਪਰਾਲੀ ਦਾ ਜ਼ਿਆਦਾ ਰੌਲਾ ਸੀ ਉਹ ਨਿਕਲ ਚੁੱਕਾ ਜੀ, ਜਿਹੜਾ ਪੰਜਾਬ ਆ ਸਾਫ਼ ਸੁਥਰਾ ਹੋ ਜਾਊਗਾ ਜੀ, ਧੂਏ ਤੋਂ ਰਹਿਤ ਹੋ ਜਾਊਗਾ। ਦੇਖੋ ਇਹ ਤਾਂ ਗੱਲ ਹੈਗੀ ਆ ਸੁੱਕਣ ਤੇ, ਜਿਸ ਤਰ੍ਹਾਂ ਅੱਜ ਮੌਸਮ ਥੋੜਾ ਇਹ ਗਿੱਲਾ ਵਾ, ਇਹ ਸਿੱਲਾ ਸਿੱਲਾ ਜਿਹਾ, ਤੇ ਅੱਜ ਥੋੜਾ ਵੱਧ ਟਾਈਮ ਲੱਗੂਗਾ, ਤੇ ਨਹੀਂ ਤੇ ਫਿਰ ਇਹ ਅੱਧੇ ਕੁ ਘੰਟੇ ਦੇ ਵਿੱਚ ਇੱਕ ਟਰਾਲੀ ਭਰ ਜਾਂਦੀ ਆ। ਜਿਹੜੀ ਹੈ ਨਾ ਤੂੜੀ, ਇੱਕ ਬੰਨੇ ਤੂੜੀ ਪਾ ਲਓ, ਇੱਕ ਬੰਨੇ ਪਰਾਲੀ ਪਾ ਲਓ, ਵੈਸੇ ਵੀ ਤੇ ਹਰ ਬੰਦਾ ਕਹੂਗਾ ਕਿ ਪਰਾਲੀ ਦੇ ਵਿੱਚ ਦੁੱਧ ਆ ਤੇ ਤੂੜੀ ਵਿੱਚ ਇਕੱਲਾ ਸੁੱਕਾ ਹੀ ਆ। ਤੂੜੀ ਜਿਹੜੀ ਆ ਉਹ ਪੇਟ ਭਰੂਗੀ, ਦੁੱਧ ਨਹੀਂ ਉਹਦੇ ਵਿੱਚ ਹੈਗਾ। ਪਰਾਲੀ ਦੇ ਵਿੱਚ ਡੰਗਰਾਂ ਵਾਸਤੇ, ਇਹਦੇ ਵਿੱਚ ਦੁੱਧ ਵਾਸਤੇ ਤੱਤ ਜ਼ਿਆਦੇ ਨੇ। ਹਾਂ, ਤੇ ਬੜੀ ਜੇ ਜਾਂ ਫਿਰ ਹਾਂ ਹਾਂ ਕੁਛ ਕੁਛ ਕਿਸਾਨ ਜਿਹੜੇ ਆ ਉਹ ਇਵੇਂ ਵੀ ਕਰ ਰਹੇ ਆ, ਉਹ ਕਹਿੰਦੇ ਵੀ ਅੱਧੀ ਤੂੜੀ ਪਾ ਲਈਏ ਅੱਧੀ ਪਰਾਲੀ ਪਾ ਲਈਏ ਤੇ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ।
ਹਾਂਜੀ, ਪਰਾਲੀਆਂ ਸੁੱਕਾ ਤੇ ਸਾਰੇ ਹੀ ਹੈ, ਜਦੋਂ ਲੋੜ ਹੈ ਤੇ ਕੁਝ ਵੀ ਖਾ ਸਕਦੇ ਆ ਜੀ। ਇੱਕ ਬੰਨੇ ਸਾਨੂੰ ਕਾਜੂ ਬਦਾਮ ਮਿਲਣ ਡਏ ਆ, ਉਹ ਖਾਂਦੇ ਆ, ਤੇ ਦੂਜੇ ਬੰਨੇ ਸਾਨੂੰ ਕੋਈ ਜਦੋਂ ਭੁੱਖ ਲੱਗੀ ਹੈ ਤੇ ਜਿਹੜਾ ਘਟੀਆ ਫਲ ਅਸੀਂ ਉਹ ਵੀ ਖਾ ਲਵਾਂਗੇ, ਇਹ ਤਾਂ ਨਹੀਂ ਗੱਲ ਹੈਗੀ। ਪਰ ਹਾਂ, ਜੇ ਸ਼ੁੱਧ ਚੀਜ਼ ਮਿਲੂ ਤੇ ਵਧੀਆ ਗੱਲ ਹੀ ਹੈ ਜੀ। ਹੁਣ ਬਾਸਮਤੀ ਚੌਲ ਖਾਣ ਨੂੰ ਜ਼ਿਆਦਾ ਦਿਲ ਕਰਦਾ ਤੇ ਆਪਣਾ ਦੂਜੇ ਮੋਟੇ ਝੋਨੇ ਤੇ ਘੱਟ ਕਰਦਾ, ਉਹ ਤੇ ਪਸ਼ੂਆਂ ਦਾ ਵੀ ਉਹ ਹਾਲ ਹੈ ਜੀ ਸਾਡੇ ਸਾਡੇ ਵਾਂਗੂ। ਜਦੋਂ ਆਪਣਾ ਤੂੜੀ ਬਣ ਜਾਂਦੀ ਹੈ ਜੀ ਤੇ ਫਿਰ ਮੈਂ ਦੋ ਵਾਰਾਂ ਤਵੀਆਂ ਫੇਰਦਾ, ਇੱਕ ਪਾੜ ਰੂਟਾਵੀਟਰ ਦੀ ਲਾਉਣਾ, ਉਸ ਤੋਂ ਬਾਅਦ ਕੇਰ ਦਿੰਦਾ ਜੀ, ਬਸ ਵਧੀਆ ਪੈਲੀ ਬਣ ਜਾਂਦੀ। ਮੇਰੀ ਜ਼ਮੀਨ ਹੈ ਜੀ ਤੇ ਇਹਦੇ ਵਿੱਚੋਂ ਇਹਨਾਂ ਨੇ ਮੇਰੇ ਕੋਲੋਂ ਪਰਾਲੀ ਮੰਗੀ ਸੀ ਵੀ ਸਾਨੂੰ ਪਰਾਲੀ ਦੇ ਦਿਓ ਤੇ ਅਸੀਂ ਇਹਦੀ ਤੂੜੀ ਬਣਾ ਲਈਏ, ਤੇ ਮੈਂ ਕਿਹਾ ਚਲੋ ਜੀ ਤੁਸੀਂ ਬਣਾ ਲਓ, ਆਪਣਾ ਸਾਡੀ ਜ਼ਮੀਨ ਖਾਲੀ ਹੋ ਜਾਊਗੀ ਤੇ ਤੁਸੀਂ ਬਣਾ ਲਓ। ਇਹ ਅੱਗੋਂ ਉਹ ਮੁੰਡੇ ਨੂੰ ਲੈ ਗਏ ਜਿਹਦਾ ਰੀਪਰ ਆ, ਉਹਨੂੰ ਕਿਰਾਇਆ ਇਹਨਾਂ ਨੇ ਦੇਣਾ, ਯਾਨੀ ਕਿ ਮੈਂ ਕੁਛ ਨਹੀਂ ਦੇਣਾ, ਮੇਰੀ ਫ੍ਰੀ ਪੈਲੀ ਜਿਹੜੀ ਆ ਉਹ ਖਾਲੀ ਹੋਣ ਡਈ ਆ, ਇਹਨਾਂ ਨੇ ਤੂੜੀ ਲੈ ਜਾਣੀ ਆ, ਇਹਨਾਂ ਨੇ ਹੀ ਆਪਣਾ ਉਹ ਮੁੰਡੇ ਨੂੰ ਖਰਚਾ ਦੇ ਦੇਣਾ ਜੀ ਤੇ ਉਦੋਂ ਕਿਰਾਇਆ ਦੇ ਦੇਣਾ ਜੀ। ਇਸੇ ਤਰ੍ਹਾਂ ਅਸੀਂ ਆਪਣੇ ਖੇਤ ਖਾਲੀ ਕਰ ਰਹੇ ਹਾਂ ਤੇ ਪਿੱਛੇ ਕਣਕ ਬੀਜ ਰਹੇ, ਨਾਲ ਦੀ ਨਾਲ ਜਿਹੜੀ ਪੈਲੀ ਖਾਲੀ ਹੋਈ ਜਾ ਰਹੀ ਹੈ ਉਸੇ ਨੂੰ ਅਸੀਂ ਵਾਹੀ ਕਰ ਰਹੀ ਜਾਂਦੇ ਹਾਂ ਤੇ ਮਗਰੇ ਕਣਕ ਬੀਜੀ ਜਾ ਰਹੇ ਹਾਂ।
ਰਣਜੀਤ ਸਿੰਘ ਮੇਰਾ ਨਾਂ ਹੈ ਤੇ ਪਿੰਡ ਕਲੇਰ ਆ। ਇਹ ਭਾਈ ਹੁਣਾਂ ਕੋਲ ਅਸੀਂ ਨਾੜ ਲਿਆ ਸੀ ਫ੍ਰੀ, ਕਹਿੰਦਾ ਵੀ ਅਸੀਂ ਕਣਕ ਬੀਜਣੀ ਆ, ਤੁਸੀਂ ਤੂੜੀ ਬਣਾ ਲਓ। ਅਸੀਂ ਮਸ਼ੀਨ ਮੰਗਾਈ ਆ, ਤੇਰਾਂ ਕੁ ਸੌ ਰੁਪਈਆ ਟਰਾਲੀ ਦਾ ਖਰਚਾ ਮਤਲਬ ਆਇਆ ਹੈ। ਪੰਜਾਂ ਛੇਆਂ ਕਿੱਲਿਆਂ ਦੀ ਅਸੀਂ ਬਣਾ ਲਈ ਆ ਤੇ ਕੋਈ ਪੰਜਾਂ ਛੇਆਂ ਕਿੱਲਿਆਂ ਦੀ ਰਹਿ ਗਈ ਆ ਤੂੜੀ। ਕੋਈ ਅੱਠ ਦਸ ਡੰਗਰ ਵੀ ਸਾਡੇ ਕੋਲ ਹੈਗੇ ਨੇ। ਤੂੜੀ ਦਾ ਰੇਟ ਬਹੁਤ ਜ਼ਿਆਦਾ ਸੀ, ਆਹ ਸਾਨੂੰ ਕੰਮ ਥੋੜ੍ਹਾ ਕੁ ਸਵੱਲਾ ਪਿਆ ਸੀ, ਇਸ ਕਾਰਨ ਹੀ ਅਸੀਂ ਆਹ ਕੰਮ ਕੀਤਾ ਤੇ ਚਲੋ ਸਾਨੂੰ ਕੁਝ ਫਾਇਦਾ ਮਿਲਿਆ ਹੈ। ਤੂੜੀ ਡੰਗਰ ਵੀ ਖਾਂਦੇ ਨੇ, ਉਹ ਬਹੁਤ ਵਧੀਆ ਕੰਮ ਹੈ ਸਗੋਂ, ਨਾਲੇ ਕੋਈ ਪਰੇਸ਼ਾਨੀ ਨਹੀਂ ਆਉਂਦੀ ਤੇ ਹਰ ਸਾਲ ਹੀ ਅਸੀਂ ਇੱਦਾਂ ਕਰਿਆ ਕਰਾਂਗੇ ਜੀ। ਸਾਡੇ ਪਿੰਡ ਦੇ ਹੋਰ ਵੀ ਡਏ ਨੇ, ਆਸ-ਪਾਸ ਵੀ ਡਏ ਨੇ ਲੋਕ ਇਹ ਕੰਮ ਕਰਨ ਸਾਡੇ ਵੱਲ ਦੇਖ।
ਬਾਰਾਂ ਸਾਲ ਤੋਂ ਮੈਂ ਆਪਣਾ ਨਾੜ ਨੂੰ ਪਰਾਲੀ ਦੇ ਨੂੰ ਅੱਗ ਨਹੀਂ ਲਾ ਰਿਹਾ, ਉਹਦੇ ਕਰਕੇ ਮੈਨੂੰ ਸਰਕਾਰਾਂ ਨੇ ਉਨੱਤੀ ਤਰੀਕ ਜਿਹੜੀ ਲੰਘੀ ਆ ਦਸਵੇਂ ਮਹੀਨੇ ਦੀ, ਉਹਨਾਂ ਨੇ ਮੈਨੂੰ ਮੋਹਾਲੀ ਸੱਦ ਕੇ ਸਰਕਾਰ ਨੇ ਮੈਨੂੰ ਸਨਮਾਨਿਤ ਵੀ ਕੀਤਾ ਤੇ ਮੈਨੂੰ ਬੜੀ ਖੁਸ਼ੀ ਜੀ, ਬਹੁਤ ਜ਼ਿਆਦਾ ਖੁਸ਼ੀ ਆ। ਜੇ ਮੈਂ ਪਰਾਲੀ ਨੂੰ ਅੱਗ ਨਹੀਂ ਲਾ ਰਿਹਾ ਤੇ ਮੇਰਾ ਸਨਮਾਨਿਤ ਜਾ ਕੇ ਚੰਡੀਗੜ੍ਹ ਹਿਸਾਬ ਨਾਲ ਹੋਇਆ, ਤੇ ਨਹੀਂ ਤੇ ਸਾਡਾ ਤੇ ਕਿਸੇ ਅੱਡੇ ਤੇ ਵੀ ਨਹੀਂ ਕਰਨਾ ਕਿਸੇ ਨੇ। ਇਹ ਸਿਰਫ ਜਿਹੜਾ ਅਸੀਂ ਮਿਹਨਤ ਕੀਤੀ ਆ ਉਹਦਾ ਫਲ ਮਿਲਿਆ ਸਾਨੂੰ ਜੀ।
ਮੈਂ ਕੁਲਵੰਤ ਸਿੰਘ, ਬਲਾਕ ਖੇਤੀਬਾੜੀ ਅਫਸਰ ਚੋਗਾਂਵਾਂ, ਜ਼ਿਲ੍ਹਾ ਅੰਮ੍ਰਿਤਸਰ। ਅਲੱਗ-ਅਲੱਗ ਪਰਾਲੀ ਪ੍ਰਬੰਧਨ ਦੇ ਵਿੱਚ ਸਾਰੇ ਢੰਗ ਤਰੀਕੇ ਅਪਣਾਏ ਜਾ ਰਹੇ ਨੇ। ਬੇਲਰ ਦਾ, ਸੁਪਰ ਸੀਡਰ ਦਾ, ਹੈਪੀ ਸੀਡਰ ਦਾ ਨਾਲ ਕੀਤੀ ਜਾ ਰਹੀ ਹੈ। ਇਹਦੇ ਨਾਲ ਹੀ ਸਾਡਾ ਬਹੁਤ ਵਧੀਆ ਇੱਕ ਤਰੀਕਾ ਪਿਛਲੇ ਸਾਲਾਂ ਤੋਂ ਜੋ ਪ੍ਰਚਲਿਤ ਹੋ ਰਿਹਾ ਹੈ, ਉਹ ਹੈਗਾ ਰੀਪਰ ਦੇ ਨਾਲ ਤੂੜੀ ਬਣਾਉਣਾ, ਜਿਹੜੀ ਪਰਾਲੀ ਨੂੰ ਰੀਪਰ ਦੇ ਨਾਲ ਤੂੜੀ ਬਣਾ ਕੇ ਬੜਾ ਸਾਂਭਿਆ ਜਾ ਰਿਹਾ। ਪਿਛਲੇ ਟਾਈਮ ਦੇ ਵਿੱਚ ਤੇ ਬਹੁਤ ਥੋੜ੍ਹਾ ਏਰੀਆ ਸੀ, ਐਤਕੀ ਕਾਫੀ ਸਾਡੇ ਨਾਲ ਮੇਰੇ ਬਹੁਤ ਹੀ ਅਗਾਂਹ ਵਧੂ ਜ਼ਿਮੀਂਦਾਰ ਨੇ ਸਰਦਾਰ ਸ਼ਮਸ਼ੇਰ ਸਿੰਘ, ਜਿਨ੍ਹਾਂ ਨੇ ਇਹ ਰੀਪਰ ਲਿਆ ਸੀ ਔਰ ਇਹ ਰੀਪਰ ਨਾਲ ਕੁਛ ਏਰੀਆ ਜਿਹੜਾ ਪਿਛਲੇ ਸਾਲ ਦੇ ਵਿੱਚ ਕੀਤਾ ਸੀ, ਐਤਕੀ ਕਾਫੀ ਏਰੀਆ ਜਿਹੜਾ ਇਹ ਝੋਨੇ ਦੀ ਪਰਾਲੀ ਦਾ ਵੀ ਮਤਲਬ ਇਹਨਾਂ ਨੇ ਤੂੜੀ ਬਣਾ ਚੁੱਕੇ ਆ ਜੀ। ਬੜਾ ਅੱਛਾ ਤਰੀਕਾ ਜਿਹੜਾ ਪਰਾਲੀ ਪ੍ਰਬੰਧਨ ਦਾ, ਇਹ ਰੀਪਰ ਦੇ ਨਾਲ ਤੂੜੀ ਬਣਾ ਕੇ ਤੇ ਲੋਕਾਂ ਨੂੰ ਦੇ ਰਹੇ, ਜਿਹਦੇ ਨਾਲ ਸਾਨੂੰ ਅੱਗ ਲਾਉਣ ਦੀ ਜ਼ਿਮੀਂਦਾਰ ਨੂੰ ਜ਼ਰੂਰਤ ਨਹੀਂ ਪੈ ਰਹੀ।
ਮੇਰਾ ਪਿੰਡ ਵਡਾਲਾ ਭਿੱਟੇਵੱਢ ਹੈ ਜੀ ਅਤੇ ਮੈਂ ਕਿਰਾਏ 'ਤੇ ਕੰਮ ਕਰਦਾ ਜੀ ਅਤੇ ਇਸ ਵਕਤ ਮੈਂ ਤੀਹ ਪੈਂਤੀ ਕਿੱਲੇ ਇੱਕ ਇੱਥੇ ਲਾਗੇ ਪਿੰਡ ਕਲੇਰ ਵਿੱਚ ਵਿਹਲੇ ਕਰ ਚੁੱਕਾ, ਤੂੜੀ ਬਣਾ ਕੇ ਦੇਣ ਡਿਆ ਇਹਨਾਂ ਨੂੰ ਜੀ। ਕਿਰਾਏ ਤੇ ਤੇਰਾਂ ਸੌ ਰੁਪਈਆ ਟਰਾਲੀ ਪਰ- ਪ੍ਰਤੀ ਲੈਣ ਡਿਆ ਤੇ ਬਹੁਤ ਵਧੀਆ ਤੂੜੀ ਬਣਦੀ ਆ, ਡੰਗਰ ਬਹੁਤ ਖੁਸ਼ ਹੋ ਕੇ ਖਾਂਦੇ ਇਹਨੂੰ। ਇਹਦੇ ਵਿੱਚ ਦੁੱਧ ਦਾ ਵੀ ਵਾਧਾ ਹੁੰਦਾ ਹੈ।
ਵੀ ਸਾਡੀ ਪਰਾਲੀ ਪ੍ਰਬੰਧਨ ਦਾ ਬਹੁਤ ਵਧੀਆ ਤਰੀਕਾ ਹੈ। ਇਹ ਅਪਣਾਉਣ ਦੇ ਨਾਲ ਸਾਡੇ ਇਸ ਏਰੀਏ ਦੇ ਵਿੱਚ ਬਹੁਤ ਹੀ ਘੱਟ ਜਿਹੜੀ ਆ ਪਰਾਲੀ ਨੂੰ ਅੱਗ ਲੱਗੀ ਹੈ।